ਸਰ ਅੱਜ ਜੋ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਹੈ ਉਹ ਇਸ ਨੂੰ ਲੈ ਕੇ ਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਇਹ ਚੈਕਿੰਗ ਦੇ ਅੰਦਰ ਰਾਜੀ ਕੀਤਾ ਗਿਆ ਹੈ। ਤੇ ਡੀਜੀਪੀ ਸਾਹਿਬ ਪੰਜਾਬ ਡੀਜੀਪੀ ਸਾਹਿਬ ਰੇਲਵੇ ਜਿਹਦੀ ਜ਼ਿੰਮੇਵਾਰਤਾ ਦੇ ਅਧੀਨ ਚੈੱਕ ਕਰ ਰਹੇ ਆ ਤਾਂ ਕਿ ਕੋਈ ਰੇਲ ਦੇ ਰਾਈ ਕੋਈ ਨਸ਼ਾ ਦਾ ਪਦਾਰਥ ਜਾਂ ਕੋਈ ਨਜਾਇਜ਼ ਹਥਿਆਰ ডিসਪਲੇ ਨਾ ਕਰਦਾ ਹੋਵੇ ਤੈਨੂੰ ਸਟ੍ਰਿਕਨਾਈ ਚੈੱਕ ਕਰ ਰਹੇ ਆ। ਇਹਦਾ ਸਾਨੂੰ ਪਿੱਛੇ ਇਸ ਸਾਲ ਦੇ ਵਿੱਚ 1 ਇੱਕ 25 ਤੋਂ 10 11 25 ਤੱਕ 350 ਗ੍ਰਾਮ ਹੀਰੋਨ ਬਰਾਮਦ ਕੀਤੀ 47 ਕਿਲੋ 260 ਗ੍ਰਾਮ ਫੀਵ 188 ਕਿਲੋ ਪੂਰਾ ਪੋਸਤ 64 ਕਿਲੋ ਗਾਂਜਾ 950 ਗ੍ਰਾਮ ਚਰਸ 56000 ਬਿਜਲੀਆ ਗੋਲੀਆਂ ਤੇ ਇਹਨੀਆਂ ਆਰਮੇਟ ਦੇ ਪਰਚੇ ਦਰਜ ਕੀਤੇ ਆ ਇਹਨੀਆਂ ਅਸਲੇ ਬਰਾਮਦ ਕੀਤੇ ਆ ਤੇ 67 ਮਕਦਮੇ ਐਨਡੀਪੀਸ ਦਰਜ ਕੀਤੇ ਆ ਜਿਹੜਾ ਕਿ ਜੁੱਧ ਲਸ਼ਿਆਵਰਤ ਚੱਲਦਾ ਰਹੂਗਾ ਕਿਸੇ ਤਰ੍ਹਾਂ ਦੇ ਚੈਕਿੰਗ ਹੋ ਰਹੀ ਹੈ ਪੰਜਾਬ ਦੇ ਵਿੱਚ ਅਜੇ ਹੋਰ ਵੀ ਕਿਤੇ ਚੈਕਿੰਗ ਆ ਜਲੰਧਰ ਪਹਿਲਾਂ ਮੈਂ ਕਰਕੇ ਆਇਆ ਸਟੇਸ਼ਨ ਤੇ ਹੁਣ ਫਿਰ ਇੱਥੇ ਆਇਆ ਚੈਕਿੰਗ ਚੱਲ ਰਹੀ ਹੈ ਲਗਾਤਾਰ ਚੱਲਦੀ ਰਹੂਗੀ ਜੇ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਜਿਹੜਾ ਕਿ ਦੇਸ਼ ਦੇ ਕੋਨੇ ਕੋਨੇ ਤੋਂ ਟੈਨਾ ਆਉਂਦੀਆਂ ਨੇ ਤੇ ਹੋਰ ਚੈਕਿੰਗ ਲਈ ਆਪਣੇ ਮੁਲਾਜ਼ਮ ਕਿੰਨੇ ਮੁਲਾਜ਼ਮ ਤੇ ਹਰ ਸਮੇਂ ਔਰ ਟੀਮ ਦੇ ਨਾਲ ਸਾਡੇ ਬਾਲੇ ਤੋਂ ਜਾਖਲ ਤੋਂ ਦੋ ਦੋ ਮੁਲਾਜ਼ਮ ਜਾਂਦੇ ਨੇ ਫਿਰ ਉਹ ਪਠਾਨਕੋਟ ਤੱਕ ਹਾਰਪੁਰ ਤੱਕ ਅਬਰਸਰ ਬੋਰ ਤੱਕ ਜਾਂਦੇ ਨੇ ਫਿਰ ਉਸ ਤੋਂ ਅਗਲੇ ਦਿਨ ਉਸੇ ਦਿਨ ਹੀ ਅਗਲੇ ਦਿਨ ਟ੍ਰੇਨ ਤੇ ਚੱਲ ਕੇ ਅੰਮ੍ਰਾਲੇ ਤੇ ਜਾਖਲ ਪਹੁੰਚਦੇ ਨੇ ਤੇ ਸਾਡੀ ਟਰੈਕ ਡਿਊਟੀ ਵੀ ਚੱਲ ਰਹੀ ਹੈ ਦੋ ਦੋ ਬਲਾਇਵ ਰਾਤ ਨੂੰ 9 ਤੋਂ 5 ਵਜੇ ਤੱਕ ਸਿਰੇ ਜਾਂਦੇ ਨੇ ਟਰੈਕ ਡਿਊਟੀ ਚੈੱਕ ਕਰਦੇ ਨੇ ਅਸਲਾ ਉਹਨਾਂ ਨੂੰ ਨਿਕੋਲਦਾ ਤੇ ਹਰ ਤਰੀਕੇ ਨਾਲ ਸੀ ਸਟੇਸ਼ਨ ਦੀ ਟਰੈਕ ਦੀ ਸਕਿਉਰਟੀ ਚੈੱਕ ਕਰ ਰਹੇ ਨੇ ਸਟੇਸ਼ਨ ਤੇ ਕਾਫੀ ਲੋਕ ਜਿਹੜੇ ਕਿ ਵੇਟਿੰਗ ਵੇਟ ਕਰਦੇ ਨੇ ਤੇ ਕੁਝ ਇਸ਼ਾਰਾਤੀ ਲੋਕ ਇਸ਼ਾਰਾਤਾਂ ਵੀ ਕਰਦੇ ਨੇ ਉਹਨਾਂ ਲਈ ਤੋਂ ਵੀ ਚੱਗੀ ਸਾਡੀ ਪੈਟਰੋਲਿੰਗ ਪਾਰਟੀ ਉਹਨਾਂ ਨੂੰ ਜਿਹੜੇ ਨਜਾਇਜ਼ ਬੈਠੇ ਹੁੰਦੇ ਬਿਨਾਂ ਟੂਰ ਤੋਂ ਬਾਹਰ ਕੱਢੀ ਦਾ ਉਹਨਾਂ ਦੇ ਕਾਰਵਾਈ ਕਰੀ ਦੀ ਸੀ ਸੋ ਇਸ ਤੋਂ ਬਾਅਦ ਇਹਦੇ ਹੋਰ ਵੀ ਚੈਕਿੰਗ ਕੀਤੀ ਜਾਏਗੀ ਜਿਸ ਤੋਂ ਬਾਅਦ ਕੱਲ ਨੂੰ ਫਿਰ ਕੀਤੀ ਜਾਏਗੀ ਕੱਲ ਨੂੰ ਫੋਵਾੜੇ ਵਾਲੇ ਪਾਸੇ ਫੋਵਾੜਾ ਲਗਾਣਾ ਜਾਵਾਂਗੇ ਤੇ ਸਾਡੇ ਕੈਮਰੇ ਵੀ ਇੱਥੇ ਲੱਗੇ ਹੋਏ ਨੇ ਜਿਹੜੇ ਚਾਲੂ ਹਾਲਤ ਨੇ ਕਿੱਥੇ ਵੀ ਆਰ আরপিএফ ਦੇ ਨਿਗਰਾਨੀ ਅੱਛ ਸਹੀ ਕੈਮਰੇ ਚੱਲ ਰਹੇ ਨੇ ਅੱਜ ਕਿੰਨੇ ਲੋਕਾਂ ਦੇ ਜਿਹੜੀ ਕਿ ਚੈਕਿੰਗ ਕੀਤੀ ਗਈ ਹੈ ਕੋਈ ਡਾਕ ਸਕਰ ਦੀ ਮਤਲਬ ਹਾਂਜੀ ਜਿੰਨੇ ਡਾਕ ਸਕਰ ਦੀ ਮਤਲਬ ਲਈ ਗਈ ਸੀ ਇੱਥੇ ਅਸੀਂ ਵੈਸੇ ਚੱਕ-ਚੱਕ ਕੀਤਾ ਲੇਡੀ ਕਨਸਟਬਲ ਨੇ ਕੀਤਾ ਲੇਡੀ ਐਸਆ ਨੇ ਮਲਾਜਮਾਂ ਨੂੰ ਚੱਕ ਕੀਤੀਆਂ ਕਿਉਂ 150 ਲਗਪਗ ਮਲਾਜਮ ਬੰਦਾ ਹੀ ਚੱਕੇ ਤਾ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਸਟੇਸ਼ਨ ਤੇ ਆਉਂਦੇ ਨੇ ਬੇਫੋਕ ਹੋ ਕੇ ਬੇਚਿੰਤ ਹੋ ਕੇ ਆਪਣਾ ਇੱਥੇ ਆ ਕੇ ਆਪਣੇ ਟ੍ਰੇਨ ਤੇ ਆਪਣੇ ਸਫਰ ਜਿਹੜਾ ਕਿ ਨਹੀਂ ਪੂਰੇ ਅਲਰਟ ਹੋ ਕੇ ਆਪਣਾ ਸਫਰ ਕਰਨ ਹੋ ਕੇ ਬਿਨਾਂ ਟਿਕਟ ਤੋਂ ਜਾਣ ਗਲਤ ਬੰਦੇ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ ਉਹ ਫਿਰ ਜੋ ਬੰਦਾ ਕੋਈ ਸੁੱਤਾ ਹੋਵੇਗਾ ਉਹਨੂੰ ਧਿਆਨ ਨਾ ਹੋਵੇ ਤਾਂ ਮੋਬਾਈਲ ਵੀ ਚੋਰੀ ਕਰ ਲੈਂਦੇ ਨੇ ਜਾਂ ਕੋਈ ਹੋਰ ਸਮਾਨ ਵੀ ਚੋਰੀ ਕਰ ਲੈਂਦੇ ਨੇ ਇਸ ਕਰਕੇ ਜਿੰਨੇ ਵੀ ਜਾਣਾ ਆਪਣੇ ਬੱਚਿਆਂ ਦਾ ਖਿਆਲ ਰੱਖਣ ਲਟ ਹੋ ਕੇ ਡੁੱਟੀ ਆਪਣੇ ਸਫ਼ਰ ਕਰਨ